ਕੈਨੇਡਾ ਦੇ ਵਿੱਚ ਜੰਮੀ ਅਤੇ ਪਲੀ ਜਸਵਿੰਦਰ ਕੌਰ, ਸੋਹਣੀ ਅਤੇ ਕੱਚੀ ਉਮਰ ਦੀ ਕੁੜੀ, ਜੋ ਕਿ ਆਪਣੇ ਪਿੰਡ ਦੇ ਵਿੱਚ ਆਉਂਦੀ ਹੈ ਅਤੇ ਇੱਥੇ ਆ ਕੇ ਉਸਨੂੰ ਆਪਣੇ ਗੁਆਂਢ ਦੇ ਵਿੱਚ ਰਹਿੰਦੇ ਮੁੰਡੇ ਦੇ ਨਾਲ ਪਿਆਰ ਹੋ ਜਾਂਦਾ ਹੈ। ਜਦੋਂ ਉਹਨਾਂ ਨੇ ਇੱਕ ਦੂਸਰੇ ਨੂੰ ਬਾਜ਼ਾਰ ਦੇ ਵਿੱਚ ਦੇਖਿਆ ਸੀ ਤਾਂ ਉਦੋਂ ਇਹ ਨਹੀਂ ਪਤਾ ਸੀ ਕਿ ਇਹ ਸਾਡਾ ਗੁਆਂਢੀ ਹੈ ਅਤੇ ਇਸ ਦੇ ਹੀ ਘਰ ਦੇ ਨਾਲ ਸਾਡੇ ਘਰ ਦੀ ਕੰਧ ਜੁੜਦੀ ਹੈ। ਕੈਨੇਡਾ ਦੀ ਜੰਮਪਲ ਸੋਹਣੀ ਸੁਨੱਖੀ ਕੁੜੀ ਨੂੰ ਦੇਖ ਕੇ ਹਰ ਕੋਈ ਮੋਹ ਉੱਠਦਾ ਸੀ। ਇਸ ਕੁੜੀ ਨੂੰ ਦੇਖ ਕੇ ਉਸ ਦੇ ਇਸ ਹੋਣ ਵਾਲੇ ਪਤੀ ਨੇ ਵੀ ਇਹੀ ਕਿਹਾ ਸੀ ਕਿ ਜੇਕਰ ਉਹ ਇੱਕ ਵਾਰੀ ਅੱਖ ਭਰ ਕੇ ਮੈਨੂੰ ਦੇਖ ਲਵੇ ਤਾਂ ਮੈਂ ਸਾਰੀ ਉਮਰ ਇਸ ਦੇ ਨਾਮ ਲਗਾ ਦੇਵਾਂ। ਨਾਨਕੇ ਪਿੰਡ ਦੇ ਵਿੱਚ ਆਈ ਹੋਈ ਕੁੜੀ ਦੇ ਨਾਲ ਮੁੰਡੇ ਦਾ ਪਿਆਰ ਪੈ ਗਿਆ। ਇਹ ਮੁੰਡਾ ਜੋ ਕਿ ਕਬੱਡੀ ਦਾ ਖਿਡਾਰੀ ਸੀ, ਟਰਾਫੀ ਜਿੱਤ ਕੇ ਟੈਂਪੂ ਚੜ੍ਹਨ ਦੇ ਲਈ ਉਹ ਖੜ੍ਹਾ ਸੀ ਅਤੇ ਇਸ ਦਾ ਨਾਮ ਸੀ ਮਿੱਠੂ। ਬਾਜ਼ਾਰ ਦੇ ਵਿੱਚੋਂ ਆ ਰਹੀ ਜੱਸੀ ਨੂੰ ਦੇਖਦੇ ਹੀ ਉਸ ਨੂੰ ਪਿਆਰ ਹੋ ਗਿਆ। ਦੋਵੇਂ ਦੋਸਤ ਆਪਸ ਦੇ ਵਿੱਚ ਖੜ੍ਹੇ ਗੱਲਾਂ ਕਰਦੇ ਸੀ ਅਤੇ ਮਿੱਠੂ ਨੇ ਆਪਣੇ ਦੋਸਤ ਨੂੰ ਕਿਹਾ ਕਿ ਇਹ ਇੱਕ ਨਿਸ਼ਾਨੀ ਦੇ ਜਾਵੇ ਤਾਂ ਮੈਂ ਸਾਰੀ ਜ਼ਿੰਦਗੀ ਇਸ 'ਤੇ ਹੀ ਕੱਢ ਦੇਵਾਂਗਾ। ਇੱਕ ਨਜ਼ਰੇ ਪਿਆਰ ਦੇ ਨਾਲ ਦੇਖਿਆ ਗਿਆ ਜਦੋਂ ਇੱਕ ਦੂਸਰੇ ਨੂੰ ਤਾਂ ਦੋਵਾਂ ਨੂੰ ਪਹਿਲੀ ਨਜ਼ਰੇ ਹੀ ਪਿਆਰ ਹੋ ਗਿਆ। ਕੁੜੀ ਦੇ ਕੋਲ ਇੱਕ ਡਾਇਰੀ ਸੀ, ਉਸ ਦੇ ਵਿੱਚੋਂ ਉਸਨੇ ਕੋਈ ਪੰਨਾ ਫਾੜਿਆ, ਪਰਚੀ ਫਾੜੀ, ਜਿਸ ਦੇ ਉੱਪਰ I L U ਲਿਖ ਕੇ ਮੁੰਡੇ ਨੂੰ ਦੇ ਦਿੱਤਾ। ਪਰ ਉਸ ਸਮੇਂ ਤੱਕ ਵੀ ਇਹ ਨਹੀਂ ਪਤਾ ਸੀ ਕਿ ਇਹ ਕੁੜੀ ਕਿੱਥੋਂ ਦੀ ਹੈ, ਕਿੱਥੇ ਰਹਿੰਦੀ ਹੈ ਅਤੇ ਮੁੰਡੇ ਨੇ ਕਿੱਥੇ ਜਾਣਾ ਹੈ। ਪਰ ਦੋਵੇਂ ਜਦੋਂ ਇੱਕ ਹੀ ਪਿੰਡ ਦੇ ਵਿੱਚ ਉਸ ਆਟੋ ਦੇ ਵਿੱਚੋਂ ਉਤਰਦੇ ਨੇ ਤਾਂ ਬੈਕ ਸਾਈਡ 'ਤੇ ਹੀ ਪਿੱਠ ਲੱਗਦੀ ਸੀ ਘਰ ਦੇ ਵਿੱਚ, ਪਤਾ ਲੱਗਿਆ ਕਿ ਇਹ ਗੁਆਂਢੀ ਹੀ ਨੇ। ਰਿਸ਼ਤੇਦਾਰਾਂ ਦੇ ਘਰ ਆਈ ਹੋਈ ਇਹ ਕੁੜੀ ਉਸ ਸਮੇਂ ਤੱਕ ਵੀ ਮੁੰਡੇ ਨੂੰ ਨਹੀਂ ਪਤਾ ਸੀ ਕਿ ਕੌਣ ਹੈ। ਰਿਸ਼ਤੇਦਾਰ ਕੁੜੀ ਜੋ ਕਿ ਸਕੂਟਰ ਚਲਾਈ ਫਿਰਦੀ ਸੀ, ਉਸ ਦਾ ਸਕੂਟਰ ਅਚਾਨਕ ਬੰਦ ਹੋ ਗਿਆ ਤਾਂ ਮਿੱਠੂ ਦੀ ਮਾਂ ਨੇ ਉਸ ਨੂੰ ਕਿਹਾ ਕਿ ਪੁੱਤ ਜਾ ਕੇ ਦੇਖ, ਜਾ ਕੇ ਉਸ ਕੁੜੀ ਦੀ ਮਦਦ ਕਰ ਦੇ। ਉਸ ਟਾਈਮ ਕੋਈ ਕੁੜੀ ਸਕੂਟਰ ਮੋਟਰਸਾਈਕਲ ਨਹੀਂ ਚਲਾਉਂਦੀ ਹੁੰਦੀ ਸੀ। ਇਸ ਮਗਰੋਂ ਮੁੰਡਾ ਉਸਦੇ ਕੋਲ ਗਿਆ, ਜਾਣ ਕੇ ਉਸਨੇ ਸਕੂਟਰ ਨੂੰ ਕਿੱਕਾਂ ਮਾਰੀਆਂ ਤਾਂ ਕਿ ਉਹ ਕੁੜੀ ਦੇ ਨਾਲ ਕੁਝ ਪਲ ਰੁਕ ਸਕੇ, ਉਸ ਦੇ ਨਾਲ ਗੱਲਾਂ ਕਰ ਸਕੇ। ਜੱਸੀ ਤੋਂ ਨਾਮ ਪੁੱਛਿਆ ਗਿਆ, ਮਿਲਣ ਦਾ ਸਮਾਂ ਮੰਗਿਆ ਗਿਆ, ਕਿਉਂਕਿ ਗਲੀ ਦੇ ਵਿੱਚ ਇੰਨੀਆਂ ਸਾਰੀਆਂ ਜਨਾਨੀਆਂ, ਔਰਤਾਂ, ਪਿੰਡ ਦੇ ਵਿੱਚ ਲੋਕ ਇਕੱਠੇ ਹੋ ਜਾਂਦੇ ਨੇ ਜਦੋਂ ਕੋਈ ਇਸ ਤਰ੍ਹਾਂ ਦੇ ਨਾਲ ਕੁੜੀ ਨੂੰ ਸਕੂਟਰ ਚਲਾਉਂਦਾ ਦੇਖਦੇ ਸੀ ਅਤੇ ਕੁੜੀ ਤਾਂ ਆਈ ਵੀ ਵਿਦੇਸ਼ ਤੋਂ ਸੀ, ਸੋਹਣੀ ਬਹੁਤ ਸੀ, ਜਿਸ ਨੂੰ ਹਰ ਕੋਈ ਦੇਖ ਰਿਹਾ ਸੀ। ਕੁੜੀ ਸਕੂਟਰ ਚਲਾ ਰਹੀ ਸੀ, ਇਹ ਦੇਖਦੇ ਹੋਏ ਜਨਾਨੀਆਂ ਉਸ ਵੱਲ ਤੱਕਦੀਆਂ ਅਤੇ ਇਹ ਮੁੰਡਾ ਕੁੜੀ ਆਪਸ ਦੇ ਵਿੱਚ ਜਦੋਂ ਖੜ੍ਹੇ ਸੀ ਤਾਂ ਯਕੀਨਨ ਹਰੇਕ ਦੀ ਨਜ਼ਰ ਇਹਨਾਂ 'ਤੇ ਹੀ ਪੈਣੀ ਸੀ। ਤਾਂ ਖੈਰ ਉਹ ਕਹਿੰਦੀ ਸੀ ਕਿ ਮੈਂ ਕੱਲ੍ਹ ਬੰਬੇ ਵਾਲਿਆਂ ਦੇ ਜਾਣਾ ਅਤੇ ਫਿਰ ਛੱਤ 'ਤੇ ਜਾ ਕੇ ਉਸਨੇ ਮੁੰਡੇ ਨੂੰ ਬਾਏ ਕੀਤੀ, ਪਰ ਮੁੰਡੇ ਨੂੰ ਹੁਣ ਤੱਕ ਇਹ ਸਮਝ ਨਹੀਂ ਆਇਆ ਕਿ ਬੰਬੇ ਵਾਲੇ ਦੇ ਕਿੱਥੇ, ਕੋਈ ਹੋਰ ਜਗ੍ਹਾ ਨਹੀਂ ਦੱਸੀ ਗਈ, ਨਾ ਹੀ ਕੋਈ ਪਤਾ ਦਿੱਤਾ ਗਿਆ। ਤਾਂ ਅਗਲੀ ਸਵੇਰ ਦਾ ਇੰਤਜ਼ਾਰ ਦੋਵੇਂ ਜਾਣੇ ਕਰਨ ਲੱਗੇ। ਇਸ ਮਗਰੋਂ ਮੁੰਡਾ ਜਗਰਾਉਂ ਗਿਆ ਬੰਬੇ ਵਾਲਿਆਂ ਦੇ, ਕਦੇ ਉੱਥੇ ਕਿਸੇ ਪਾਰਲਰ ਦੀ ਦੁਕਾਨ 'ਤੇ ਅਤੇ ਕਦੇ ਕੱਪੜੇ ਦੀ ਦੁਕਾਨ 'ਤੇ। ਫਿਰ ਪਤਾ ਲੱਗਦਾ ਹੈ ਕਿ ਜੱਸੀ ਇੱਕ ਕੱਪੜਿਆਂ ਦੀ ਦੁਕਾਨ 'ਤੇ ਹੀ ਬੈਠੀ ਹੋਈ ਹੈ, ਜਿੱਥੇ ਉਹ ਬੈਠ ਕੇ ਕੌਫੀ ਪੀ ਰਹੀ ਸੀ ਅਤੇ ਉਸਨੇ ਉਹ ਆਪਣਾ ਕੌਫੀ ਦਾ ਕੱਪ ਮਿੱਠੂ ਨੂੰ ਦੇ ਦਿੱਤਾ, ਜੋ ਕਿ ਅੱਧਾ ਪੀਤਾ ਹੋਇਆ ਸੀ। ਜੱਸੀ ਦੇ ਨਾਲ ਮੀਟਿੰਗ ਲਈ ਕਿਸੇ ਪਿੰਡ ਦੀ ਕੁੜੀ ਨੂੰ ਕਿਹਾ ਗਿਆ ਬਾਅਦ ਦੇ ਵਿੱਚ ਕਿ ਸਾਨੂੰ ਆਪਣੇ ਘਰ ਮਿਲਵਾ ਦੇਵੇ। ਉਹ ਕੁੜੀ ਰਾਜ਼ੀ ਹੋ ਗਈ, ਕਿਉਂਕਿ ਇਹ ਮੁੰਡਾ ਉਸਨੂੰ ਭੈਣ ਆਖਦਾ ਸੀ ਅਤੇ ਉਹ ਇਸ ਦੀਆਂ ਭਾਵਨਾਵਾਂ ਨੂੰ, ਜਜ਼ਬਾਤਾਂ ਨੂੰ ਸਮਝ ਰਹੀ ਸੀ। ਹੁਣ ਜਦੋਂ ਉਹ ਪਹਿਲੀ ਵਾਰ ਕਿਸੇ ਦੇ ਘਰ ਮਿਲਦੇ ਨੇ ਤਾਂ ਪਿਆਰ ਦੀਆਂ ਗੱਲਾਂ ਹੁੰਦੀਆਂ ਨੇ। ਕੱਲ੍ਹ ਤੋਂ ਫੇਰ ਮਿਲਣ ਦਾ ਵਾਅਦਾ ਕੀਤਾ ਜਾਂਦਾ ਅਤੇ ਫੇਰ ਉਹ ਖੁਸ਼ੀ-ਖੁਸ਼ੀ ਵਾਪਸ ਆਪਣੇ ਘਰ ਗਏ। ਇਸ ਮਗਰੋਂ ਉਹ ਕਹਿੰਦੀ ਹੈ ਕਿ ਪਰਸੋਂ ਮੇਰੀ ਫਲਾਈਟ ਹੈ। ਇਹ ਸ਼ਬਦ ਸੁਣਦੇ ਹੀ ਮੁੰਡੇ ਦੇ ਹੋਸ਼ ਉੱਡ ਗਏ ਕਿ ਹੁਣੇ-ਹੁਣੇ ਅਸੀਂ ਮਿਲਣਾ ਸ਼ੁਰੂ ਕੀਤਾ, ਸਾਡਾ ਪਿਆਰ ਪਿਆ ਤੇ ਕੁੜੀ ਜਾ ਰਹੀ ਹੈ। ਪਰ ਇਹ ਕਹਿਣ ਦਾ ਦਰਦ ਸੀ ਜਿਹੜਾ ਉਹ ਕੁੜੀ ਦੀਆਂ ਅੱਖਾਂ ਦੇ ਵਿੱਚੋਂ ਵੀ ਝਲਕ ਰਿਹਾ ਸੀ। ਉਹ ਰੋਣ ਲੱਗ ਪਈ ਕਿ ਮੈਂ ਨਹੀਂ ਜਾਣਾ ਚਾਹੁੰਦੀ, ਕਿਉਂਕਿ ਮੈਂ ਮੁੰਡੇ ਦੇ ਨਾਲ ਹੀ ਜਾਣਾ ਹੈ। ਇੰਨਾ ਹੀ ਨਹੀਂ, ਉਹ ਕੁੜੀ ਇਸ ਮੁੰਡੇ ਨੂੰ ਇੰਨਾ ਪਿਆਰ ਕਰਨ ਲੱਗ ਪਈ ਸੀ ਕਿ ਉਸਨੇ ਜਜ਼ਬਾਤਾਂ ਦੇ ਵਿੱਚ ਵਹਿ ਕੇ ਆਪਣਾ ਪਾਸਪੋਰਟ ਤੱਕ ਮੁੰਡੇ ਦੇ ਸਾਹਮਣੇ ਹੀ ਫਾੜ ਦਿੱਤਾ, ਕਹਿੰਦੀ ਕਿ ਮੈਂ ਵਿਦੇਸ਼ ਜਾਣਾ ਹੀ ਨਹੀਂ ਚਾਹੁੰਦੀ। ਸਵੇਰ ਦਾ ਸਮਾਂ ਹੋਇਆ ਤਾਂ ਗੁਰੂ ਘਰ ਦੇ ਵਿੱਚ ਉਸ ਦਾ ਸਾਰਾ ਪਰਿਵਾਰ ਮੱਥਾ ਟੇਕਣ ਦੇ ਲਈ ਗਿਆ, ਕਿਉਂਕਿ ਉਹਨਾਂ ਨੂੰ ਸੀ ਕਿ ਅਸੀਂ ਅੱਜ ਫਲਾਈਟ ਦੇ ਵਿੱਚ ਜਾਣਾ, ਜਹਾਜ਼ ਚੜ੍ਹਨਾ, ਤਾਂ ਉਸ ਤੋਂ ਪਹਿਲਾਂ ਮੱਥਾ ਟੇਕਿਆ ਜਾਵੇ। ਪਰ ਰਾਹ ਦੇ ਵਿੱਚ ਬਜ਼ੁਰਗ ਨੂੰ ਉਸਦੀ ਮਾਂ ਕਹਿੰਦੀ ਹੈ ਕਿ ਕੁੜੀ ਦਾ ਪਾਸਪੋਰਟ ਨਹੀਂ ਮਿਲ ਰਿਹਾ। ਫਿਰ ਟਿਕਟ ਅੱਗੇ ਕਰਵਾਉਣੀ ਪਈ। ਸੋਚਿਆ ਕਿ ਕੁਝ ਦਿਨਾਂ ਤੱਕ ਮਿਲ ਜਾਵੇਗਾ ਜਾਂ ਫਿਰ ਨਵਾਂ ਆਵੇਗਾ ਅਤੇ ਇਸ ਦੇ ਨਾਲ ਹੀ ਇੱਕ ਵਾਰ ਫਿਰ ਤੋਂ ਮੁੰਡਾ ਕੁੜੀ ਨੂੰ ਮਿਲਣ ਦਾ ਮੌਕਾ ਮਿਲਦਾ। ਰਾਤ ਨੂੰ ਉਹ ਮਿਲਣ ਲੱਗ ਪੈਂਦੇ ਨੇ। ਘਰ ਦੀ ਖਿੜਕੀ ਦੇ ਵਿੱਚ ਖੜ੍ਹ ਕੇ ਕੁੜੀ ਇਸ ਮੁੰਡੇ ਨੂੰ ਆਪਣੇ ਘਰ ਦੇ ਨੇੜੇ ਬੁਲਾ ਕੇ ਉਸ ਦੇ ਨਾਲ ਗੱਲਾਂ ਕਰਦੀ ਹੈ ਅਤੇ ਫਿਰ ਹੌਲੀ-ਹੌਲੀ ਇਹ ਕੰਮ ਵੱਧਦਾ ਵੱਧਦਾ ਉੱਥੇ ਤੱਕ ਪਹੁੰਚ ਗਿਆ ਕਿ ਕੁੜੀ ਨੇ ਇੱਕ ਰਾਤ ਨੂੰ ਮੁੰਡੇ ਨੂੰ ਆਪਣੇ ਘਰ ਦੇ ਅੰਦਰ ਹੀ ਬੁਲਾ ਲਿਆ। ਮਾਮੇ ਦੇ ਮੁੰਡੇ ਨੂੰ ਸਭ ਕੁਝ ਪਤਾ ਸੀ ਕਿ ਇਹ ਇੱਕ ਦੂਸਰੇ ਨੂੰ ਪਿਆਰ ਕਰਦੇ ਨੇ। ਮੁੰਡੇ ਦਾ ਕਹਿਣਾ ਹੈ ਕਿ ਉਸਦੇ ਸਾਰੇ ਰਿਸ਼ਤੇਦਾਰ ਬਹੁਤ ਹੀ ਜ਼ਿਆਦਾ ਖੁਸ਼ ਸਨ ਕਿ ਸਾਡਾ ਰਿਸ਼ਤਾ ਹੋ ਰਿਹਾ, ਸਿਵਾਏ ਕਿ ਇਸ ਕੁੜੀ ਦੇ ਮਾਂ ਅਤੇ ਮਾਮੇ ਤੋਂ। ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਲਵ ਸਟੋਰੀ ਦੇ ਵਿੱਚ ਐਡਾ ਵੱਡਾ ਵਿਲਨ ਦਾ ਰੋਲ ਅਦਾ ਕੀਤਾ ਗਿਆ ਕਿ ਇਸ ਦਾ ਅੰਤ ਬੇਹੱਦ ਹੀ ਮਾੜਾ ਹੋਇਆ। ਉਹ ਸੁਣਦੇ ਸੁਣਦੇ ਤੁਹਾਡੀ ਅੱਖਾਂ ਦੇ ਵਿੱਚੋਂ ਵੀ ਹੰਝੂ ਜ਼ਰੂਰ ਆ ਜਾਣੇ ਨੇ।
ਤਾਂ ਖੈਰ, ਪਿੰਡ ਦੇ ਵਿੱਚ ਹੀ ਗਰੀਬ ਪਰਿਵਾਰ ਦੇ ਨਾਲ ਇਹ ਸੰਬੰਧ ਰੱਖਦਾ ਸੀ ਸਾਰਾ ਟੱਬਰ। ਵਿਦੇਸ਼ ਦੇ ਵਿੱਚ ਜਾਣ ਤੋਂ ਬਾਅਦ ਇਹਨਾਂ ਦੇ ਕੋਲ ਪੈਸਾ ਆ ਗਿਆ, ਪਰਿਵਾਰ ਖੁਸ਼ ਸੀ ਇੱਧਰ। ਪਰ ਉਹ ਦੱਸਦਾ ਮੁੰਡਾ ਕਿ ਕੁੜੀ ਕਹਿੰਦੀ ਹੁੰਦੀ ਸੀ ਕਿ ਉਹ ਉਸ ਦੇ ਨਾਲ ਚੱਲੇ, ਪਰ ਉਹ ਨਹੀਂ ਜਾ ਸਕਦਾ ਸੀ। ਕੁਝ ਹੀ ਦਿਨ ਬੀਤੇ ਅਤੇ ਕੁੜੀ ਦਾ ਪਾਸਪੋਰਟ ਮੁੜ ਤੋਂ ਆ ਗਿਆ। ਮੁੰਡਾ ਹੁਣ ਚਾਹੁੰਦਾ ਸੀ ਕਿ ਕੁੜੀ ਚਲੀ ਜਾਵੇ, ਉਸਦੇ ਘਰ ਦੇ ਜਾਣਾ ਚਾਹੁੰਦੇ ਨੇ ਅਤੇ ਉਹ ਖੁਦ ਇਸ ਕੁੜੀ ਨੂੰ ਫਲਾਈਟ ਚੜ੍ਹਾ ਕੇ ਆਇਆ। ਆਪ ਇਹ ਕਿਸੇ ਹੋਰ ਗੱਡੀ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਗਿਆ, ਕੁੜੀ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਗਈ। ਫਿਰ ਉੱਥੇ ਜਾ ਕੇ ਉਹਨਾਂ ਨੇ ਇੱਕ ਦੂਸਰੇ ਨੂੰ ਵਿਦਾ ਕੀਤਾ ਏਅਰਪੋਰਟ 'ਤੇ ਅਤੇ ਕੁੜੀ ਨੇ ਵਿਦੇਸ਼ ਪਹੁੰਚਣ ਤੋਂ ਬਾਅਦ ਮੁੰਡੇ ਨੂੰ ਚਿੱਠੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਦੋਵੇਂ ਜਾਣੇ ਆਪਣੀ ਭਾਸ਼ਾ ਨੂੰ ਲੈ ਕੇ ਭਾਵੇਂ ਚੰਗੀ ਤਰ੍ਹਾਂ ਗੱਲਬਾਤ ਨਹੀਂ ਕਰ ਪਾਉਂਦੇ ਸੀ, ਕਿਉਂਕਿ ਕੁੜੀ ਨੂੰ ਪੰਜਾਬੀ ਨਹੀਂ ਆਉਂਦੀ ਸੀ ਅਤੇ ਮੁੰਡੇ ਨੂੰ ਇੰਗਲਿਸ਼ ਨਹੀਂ ਲਿਖਣੀ ਆਉਂਦੀ ਸੀ। ਇਸ ਦੇ ਚਲਦੇ ਹੋਏ ਉਹ ਇੱਕ ਦੂਸਰੇ ਦੇ ਕੋਲੋਂ ਟਰਾਂਸਲੇਟ ਵੀ ਕਰਵਾਉਂਦੇ ਸੀ। ਮੁੰਡੇ ਨੇ ਵੀ ਆਪਣੇ ਕਿਸੇ ਦੋਸਤ ਦੀ ਮਦਦ ਲਈ ਅਤੇ ਕੁੜੀ ਨੇ ਵੀ ਉੱਥੇ ਰਹਿੰਦੀ ਕਿਸੇ ਹੋਰ ਜਾਣੇ ਦੀ ਮਦਦ ਲਈ। ਤਾਂ ਫਿਰ ਐਸ ਟੀ ਡੀ ਦਾ ਇੱਕ ਨੰਬਰ ਦਿੱਤਾ ਗਿਆ। ਇੱਕ ਮਹੀਨੇ ਦੇ ਵਿੱਚ ਜਿੱਥੇ ਇੱਕ ਵਾਰੀ ਗੱਲ ਹੁੰਦੀ ਸੀ, ਪੰਜ ਸਾਲ ਤੱਕ ਇਹ ਚਿੱਠੀਆਂ ਅਤੇ ਫੋਨ ਦਾ ਸਿਲਸਿਲਾ ਚੱਲਦਾ ਰਿਹਾ। ਕੁੜੀ ਅਤੇ ਮੁੰਡੇ ਦਾ ਪਿਆਰ ਇੰਨਾ ਜ਼ਿਆਦਾ ਗੂੜ੍ਹਾ ਹੁੰਦਾ ਗਿਆ ਕਿ ਉਹ ਇੱਕ ਦੂਸਰੇ ਬਿਨਾਂ ਹੁਣ ਵੀ ਜੀ ਨਹੀਂ ਸਕਦੇ ਸੀ। ਸ਼ੁਰੂ ਸ਼ੁਰੂ ਦੇ ਵਿੱਚ ਪ੍ਰੇਮ ਕਹਾਣੀਆਂ 'ਚ ਇੰਝ ਜਾਪਦਾ ਕਿ ਕੁਝ ਸਮੇਂ ਬਾਅਦ ਇਹ ਫਿੱਕੀਆਂ ਪੈ ਜਾਣਗੀਆਂ ਅਤੇ ਕੁੜੀ ਵੈਸੇ ਵੀ ਵਿਦੇਸ਼ ਚਲੀ ਗਈ ਸੀ, ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਸੀ, ਇਹ ਟੁੱਟ ਹੀ ਜਾਣੀ ਸੀ, ਪਰ ਇਸ ਕੇਸ ਦੇ ਵਿੱਚ ਇੰਝ ਨਹੀਂ ਹੋਇਆ। ਕੁੜੀ ਦਾ ਪਿਆਰ ਹੋਰ ਵੀ ਜ਼ਿਆਦਾ ਵੱਧਦਾ ਗਿਆ। ਫਿਰ ਉਸ ਕੁੜੀ ਨੇ ਵਿਆਹ ਦੇ ਲਈ ਰਿਸ਼ਤਾ ਜਦੋਂ ਉਸਦੇ ਘਰ ਦੇ ਲੱਭ ਰਹੇ ਸੀ ਤਾਂ ਉਸਨੇ ਇਸ ਗੱਲ ਦੀ ਚਿੰਤਾ ਪੰਜਾਬ ਰਹਿੰਦੇ ਮਿੱਠੂ ਨਾਮ ਦੇ ਇਸ ਮੁੰਡੇ ਦੇ ਨਾਲ ਸਾਂਝੀ ਕੀਤੀ। ਇੱਕ ਦਿਨ ਹਾਕੀ ਦਾ ਖਿਡਾਰੀ ਇਹ ਮੁੰਡਾ ਮਿੱਠੂ ਆਪਣਾ ਟੂਰਨਾਮੈਂਟ ਲਗਾ ਕੇ ਘਰ ਨੂੰ ਵਾਪਸ ਆ ਰਿਹਾ ਸੀ। ਆ ਕੇ ਦੇਖਦਾ ਹੈ ਕਿ ਘਰ ਦੀ ਛੱਤ ਦੇ ਉੱਪਰ, ਜੋ ਕਿ ਨਾਲ ਹੀ ਲੱਗਦਾ ਸੀ ਘਰ, ਉਸ ਦੇ ਉੱਪਰ ਜੱਸੀ ਖੜ੍ਹੀ ਸੀ। ਫਿਰ ਉਸਨੇ ਫੋਨ 'ਤੇ ਗੱਲ ਕੀਤੀ। ਉਸਨੇ ਪੁੱਛਿਆ ਕਿ ਤੂੰ ਐਡਾ ਵੱਡਾ ਸਰਪ੍ਰਾਈਜ਼ ਦਿੱਤਾ ਅਤੇ ਰਾਤ ਨੂੰ ਉਹੀ ਖਿੜਕੀ ਦੇ ਵਿੱਚ ਮਿਲਣ ਦਾ ਵਾਅਦਾ ਕੀਤਾ ਗਿਆ। ਤਿੰਨ ਤੋਂ ਚਾਰ ਘੰਟੇ ਮੁੰਡਾ ਕੁੜੀ ਉੱਥੇ ਹੀ ਖੜ੍ਹੇ ਰਹੇ ਅਤੇ ਹੁਣ ਕੁੜੀ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਨੀਂਦ ਦੀਆਂ ਗੋਲੀਆਂ ਖਵਾਉਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਕਿ ਉਹ ਰਾਤ ਨੂੰ ਆਰਾਮ ਦੇ ਨਾਲ ਗੱਲਬਾਤ ਕਰ ਸਕਣ। ਇਸ ਤਰ੍ਹਾਂ ਦੇ ਨਾਲ ਕਈ ਰਾਤਾਂ ਲੰਘੀਆਂ ਗਈਆਂ। ਰਾਤ ਨੂੰ ਸਮਾਂ ਪੱਕਾ ਕਰਦੇ, ਗੱਲਾਂ ਕਰਦੇ ਅਤੇ ਉਹ ਹੁਣ ਕਹਿੰਦੀ ਹੁੰਦੀ ਸੀ ਕਿ ਉਹ ਛੇਤੀ ਹੀ ਵਿਆਹ ਕਰਵਾ ਲੈਣ, ਨਹੀਂ ਤਾਂ ਉਹ ਕਹਿੰਦੀ ਸੀ ਕਿ ਮੈਂ ਤੁਹਾਡੇ ਘਰ ਆ ਜਾਣਾ। ਗੁਰੂ ਘਰ ਜਾਂਦੇ ਜਾ ਕੇ ਉਹ ਲਾਵਾਂ ਕਰਵਾ ਲੈਂਦੇ ਨੇ ਦੋਸਤਾਂ ਦੇ ਨਾਲ ਜਾ ਕੇ ਅਤੇ ਫਿਰ ਬਾਬਾ ਬਕਾਲਾ ਜਾ ਕੇ ਕਿਹਾ ਗਿਆ ਕਿ ਤਹਿਸੀਲਦਾਰ ਨੂੰ ਕਾਗਜ਼ ਤਿਆਰ ਕੀਤੇ ਜਾਣ। ਇਸ ਮਗਰੋਂ ਉਹ ਕਦੇ ਚੰਡੀਗੜ੍ਹ ਘੁੰਮਦੇ ਤਾਂ ਕਦੇ ਉਰੇ ਪਰੇ ਜਾਂਦੇ। ਫਿਰ ਇੱਕ ਦਿਨ ਏਅਰਪੋਰਟ 'ਤੇ ਛੱਡਣ ਦੇ ਲਈ ਉਹ ਆਪਣੀ ਇਸ ਪਤਨੀ ਨੂੰ, ਜੱਸੀ ਨੂੰ ਛੱਡਣ ਚਲਾ ਗਿਆ, ਕਿਉਂਕਿ ਇਹ ਵਿਆਹ ਕਰਵਾ ਚੁੱਕੇ ਸੀ ਪਰ ਕਿਸੇ ਨੂੰ ਦੱਸਿਆ ਨਹੀਂ ਗਿਆ ਸੀ।
ਪਰ ਇਸ ਵਾਰੀ ਜਦੋਂ ਮਿੱਠੂ ਜੱਸੀ ਨੂੰ ਏਅਰਪੋਰਟ ਤੇ ਛੱਡਣ ਦੇ ਲਈ ਜਾਂਦਾ ਹੈ ਤਾਂ ਉੱਥੇ ਇੱਕ ਮਾਮੇ ਦੇ ਵੱਲੋਂ ਦੇਖ ਲਿਆ ਜਾਂਦਾ ਹੈ। ਜੱਸੀ ਰੋ ਰਹੀ ਹੁੰਦੀ ਹੈ, ਗਲੇ ਲੱਗ ਗਈ ਹੁੰਦੀ ਹੈ ਮਿੱਠੂ ਦੇ, ਕਿਉਂਕਿ ਹੁਣ ਆਪਸ ਦੇ ਵਿੱਚ ਪਤੀ ਪਤਨੀ ਸੀ। ਅਤੇ ਫਿਰ ਇੱਕ ਦਿਨ ਫੋਨ ਆਉਂਦਾ ਕੁੜੀ ਦਾ, ਚਿੱਠੀ ਆਉਂਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਭ ਕੁਝ ਮਾਮੇ ਨੂੰ ਪਤਾ ਲੱਗ ਚੁੱਕਿਆ ਹੈ ਅਤੇ ਉਹਨਾਂ ਨੇ ਕੁੜੀ ਦੇ ਵਿਆਹ ਦੀ ਗੱਲ ਅੱਗੇ ਤੋਰੀ ਹੈ। ਤੇ ਦੂਸਰੇ ਪਾਸੇ ਮੁੰਡਾ ਅਤੇ ਕੁੜੀ ਇਸ ਚਿੰਤਾ ਦੇ ਵਿੱਚ ਸੀ ਕਿ ਅਸੀਂ ਹੁਣ ਮਿਲਾਂਗੇ ਕਿਵੇਂ। ਕੈਨੇਡਾ ਬੈਠੇ ਮਾਮੇ ਨੂੰ ਇਹ ਸਭ ਕੁਝ ਪਤਾ ਲੱਗ ਚੁੱਕਿਆ ਸੀ ਕਿ ਉਹਨਾਂ ਦੀ ਕੁੜੀ ਪੰਜਾਬ ਦੇ ਵਿੱਚ ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਕਿਸੇ ਦੇ ਵੱਲੋਂ ਇਹ ਵੀ ਦੱਸ ਦਿੱਤਾ ਗਿਆ ਕਿ ਇਹਨਾਂ ਨੇ ਮੈਰਿਜ ਕਰਵਾ ਲਈ ਹੈ। ਫਿਰ ਇੱਕ ਗੋਰੀ ਫਰੈਂਡ ਜਿਸ ਦੇ ਕੋਲ ਸਾਰੀਆਂ ਚਿੱਠੀਆਂ ਅਤੇ ਸਮਾਨ ਪਿਆ ਹੁੰਦਾ ਸੀ ਜੱਸੀ ਦਾ, ਮਾਮਾ ਅਤੇ ਮਾਂ ਉਸ ਦੇ ਕੋਲ ਪਹੁੰਚ ਕੇ ਉਸ ਨੂੰ ਝੂਠ ਬੋਲ ਕੇ ਬਹਾਨੇ ਦੇ ਨਾਲ ਕਿਹਾ ਗਿਆ ਕਿ ਉਹ ਸਾਰੀਆਂ ਚਿੱਠੀਆਂ ਉਹਨਾਂ ਦੇ ਹਵਾਲੇ ਕਰ ਦੇਵੇ। ਦਰਅਸਲ ਹੋਇਆ ਇਹ ਸੀ ਕਿ ਉਹਨਾਂ ਨੇ ਜੱਸੀ ਦੀ ਪੜ੍ਹਾਈ ਬੰਦ ਕਰਵਾ ਦਿੱਤੀ, ਉਹ ਲਾਅ ਕਰ ਰਹੀ ਸੀ ਉਸ ਸਮੇਂ, ਅਤੇ ਇਸ ਤੋਂ ਮਗਰੋਂ ਉਸ ਦਾ ਫੋਨ ਖੋਹ ਲਿਆ ਗਿਆ। ਉਹ ਕਹਿੰਦੇ ਸੀ ਕਿ ਅਸੀਂ ਕੁਝ ਡਾਕੂਮੈਂਟ ਲੈਣੇ ਨੇ, ਅਸੀਂ ਮੁੰਡਾ ਬੁਲਾਉਣਾ ਹੈ ਪੰਜਾਬ ਤੋਂ, ਇੱਥੇ ਵਿਆਹ ਕਰਵਾਉਣਾ ਕੁੜੀ ਦਾ, ਇਸ ਕਰਕੇ ਉਸਨੂੰ ਘਰ ਤੋਂ ਬਾਹਰ ਨਹੀਂ ਜਾਣ ਦੇ ਰਹੇ, ਕਿਉਂਕਿ ਪੰਜਾਬ ਦੇ ਵਿੱਚ ਰਸਮ ਹੁੰਦੀ ਹੈ ਕਿ ਜਿਸ ਕੁੜੀ ਦਾ ਵਿਆਹ ਹੋਵੇ ਉਹ ਘਰ ਤੋਂ ਬਾਹਰ ਨਹੀਂ ਜਾਂਦੇ। ਗੋਰੀ ਨੂੰ ਇਹ ਸਭ ਕੁਝ ਕਹਿੰਦੇ ਹੋਏ ਮਾਂ ਅਤੇ ਮਾਮੇ ਦੇ ਵੱਲੋਂ ਉੱਥੋਂ ਕੁੜੀ ਦੀਆਂ ਚਿੱਠੀਆਂ ਕਢਵਾ ਲਈਆਂ ਗਈਆਂ। ਭਰਾ ਅਤੇ ਪਿਓ ਨੇ ਕਿਹਾ ਕਿ ਇਸ ਨੂੰ ਨਾ ਮਾਰੋ, ਕਿਉਂਕਿ ਇਹ ਚਿੱਠੀਆਂ ਮਿਲਣ ਤੋਂ ਬਾਅਦ ਮਾਂ ਅਤੇ ਮਾਮੇ ਨੇ ਬੁਰੀ ਤਰ੍ਹਾਂ ਦੇ ਨਾਲ ਜੱਸੀ ਦੀ ਕੁੱਟਮਾਰ ਕੀਤੀ। ਇਸ ਮਗਰੋਂ ਫਿਰ ਡਰ ਸੀ ਕਿ ਜੱਸੀ ਨੂੰ ਉਹ ਮਾਰ ਹੀ ਨਾ ਦੇਣ, ਤਾਂ ਉਸਨੇ ਇਸ ਪੂਰੀ ਘਟਨਾ ਬਾਰੇ ਜਾਣਕਾਰੀ ਆਪਣੇ ਨਾਲ ਰਹਿੰਦੀ ਇੱਕ ਹੋਰ ਗੋਰੀ ਨੂੰ ਦੇ ਦਿੱਤੀ ਅਤੇ ਕਿਹਾ ਕਿ ਜਦੋਂ ਵੀ ਮੇਰੇ ਘਰ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਣ ਤਾਂ ਤੂੰ ਪੁਲਿਸ ਨੂੰ ਸੱਦ ਲਈਂ। ਹੁਣ ਇੱਕ ਐਪਲੀਕੇਸ਼ਨ ਲਿਖਵਾਈ ਗਈ ਜੱਸੀ ਤੋਂ ਉਸਦੇ ਹੀ ਮਾਂ ਅਤੇ ਮਾਮੇ ਦੇ ਵੱਲੋਂ ਡਾਈਵੋਰਸ ਦੀ, ਜਾਂ ਫਿਰ ਇੱਕ ਲੈਟਰ ਲਿਖਿਆ ਗਿਆ ਕਿ ਪਿੰਡ ਦਾ ਮੁੰਡਾ ਜਿਹੜਾ ਕਿ ਮਿੱਠੂ ਹੈ, ਉਹ ਇਸ ਨੂੰ ਧੋਖੇ ਦੇ ਨਾਲ ਵਿਆਹ ਕਰਵਾ ਲਿਆ, ਡਰਾ ਧਮਕਾ ਕੇ ਉਸਨੇ ਵਿਆਹ ਕਰਵਾ ਲਿਆ। ਇਹ ਮਾਂ ਅਤੇ ਮਾਮੇ ਦੇ ਵੱਲੋਂ ਚਿੱਠੀ ਕੱਢੀ ਜਾਂਦੀ ਹੈ, ਪੰਜਾਬ ਦੇ ਵਿੱਚ ਸਰਕੂਲੇਟ ਕੀਤੀ ਗਈ ਜਾਂ ਫਿਰ ਕਿਸੇ ਰਾਹੀਂ ਇਹ ਲਿਖਵਾ ਕੇ ਭੇਜੀ ਗਈ, ਜਿਸ ਦੇ ਉੱਪਰ ਜੱਸੀ ਦੇ ਸਾਈਨ ਜਾਂ ਫਿਰ ਉਸ ਦਾ ਬਿਆਨ ਦੇ ਤੌਰ ਤੇ ਇਸ ਨੂੰ ਵਰਤਿਆ ਗਿਆ। ਖਾਲੀ ਪੇਜ ਤੇ ਜੱਸੀ ਦੇ ਸਾਈਨ ਕਰਵਾਏ ਗਏ ਸੀ। ਜਗਰਾਉਂ ਐਸਐਸਪੀ ਲੈਟਰ ਕੱਢ ਦਿੱਤੀ ਗਈ ਅਤੇ ਹੁਣ ਪੁਲਿਸ ਫੜਨ ਆਈ ਮਿੱਠੂ ਨੂੰ, ਅਤੇ ਉਸ ਸਮੇਂ ਚੰਗੀ ਕਿਸਮਤ ਦੇ ਨਾਲ ਮਿੱਠੂ ਬਾਹਰ ਸੀ। ਕਈ ਪੁਲਿਸ ਵਾਲਿਆਂ ਨੂੰ ਉਹ ਮਿਲਿਆ ਤੇ ਕਿਹਾ ਕਿ ਅਸੀਂ ਮੈਰਿਜ ਕਰਵਾ ਚੁੱਕੇ ਹਾਂ ਤੇ ਸਾਨੂੰ ਦੋਹਾਂ ਨੂੰ ਕੋਈ ਪਰੇਸ਼ਾਨੀ ਨਹੀਂ, ਪਰ ਇਹ ਮਾਂ ਅਤੇ ਮਾਮਾ ਹੀ ਨੇ ਜੋ ਕਿ ਇਸ ਤਰ੍ਹਾਂ ਸਾਡੇ ਵਿੱਚ ਅੜਚਣ ਬਣ ਰਹੇ ਨੇ। ਉਹ ਕਹਿੰਦੇ ਕਿ ਜਦੋਂ ਉਹ ਕਿਸੇ ਵੱਡੇ ਪੁਲਿਸ ਵਾਲੇ ਨੂੰ ਮਿਲਦਾ ਮਿੱਠੂ, ਤਾਂ ਉਹ ਖੁਦ ਦੱਸਦਾ ਹੈ ਕਿ ਮੈਨੂੰ ਕਿਹਾ ਗਿਆ ਪੁਲਿਸ ਦੇ ਵੱਲੋਂ ਕਿ ਉਹ ਐਸਐਚਓ ਦੇ ਹੱਥ ਨਾ ਲੱਗੇ।
ਐਸਐਸਪੀ ਸਾਹਿਬ ਦੇ ਨਾਲ ਉਹਦੀ ਸਿੱਧੀ ਗੱਲਬਾਤ ਸੀ, ਪੈਸੇ ਦਿੱਤੇ ਹੋਏ ਸੀ। ਇਸ ਮਾਮਲੇ ਨੂੰ ਲੈ ਕੇ ਇਹ ਵੀ ਕਿਹਾ ਗਿਆ, ਹਾਲਾਂਕਿ ਬਾਅਦ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਹੋਈ ਹੈ। ਤਾਂ ਖੈਰ, ਹੁਣ ਦੋਸਤਾਂ ਦੀ ਫੈਮਿਲੀ ਮੈਂਬਰਸ ਨੂੰ ਵੀ ਪੁਲਿਸ ਦੇ ਵੱਲੋਂ ਫੜਨਾ ਸ਼ੁਰੂ ਕਰ ਦਿੱਤਾ ਗਿਆ। ਮੁੰਡਾ ਕਹਿੰਦਾ ਕਿ ਕਈ ਪਰਚੇ ਕਰਵਾਏ ਜਾ ਰਹੇ ਨੇ। ਉਸ ਨੂੰ ਕਿਹਾ ਕਿ ਤੂੰ ਮੇਲ ਕਰ ਐਸਐਸਪੀ ਸਾਹਿਬ ਨੂੰ। ਜੱਸੀ ਨੂੰ ਆਖਦਾ ਮਿੱਠੂ ਕਿ ਤੂੰ ਐਸਐਸਪੀ ਸਾਹਿਬ ਨੂੰ ਮੇਲ ਕਰ ਕਿ ਇਹ ਵਿਆਹ ਮਰਜ਼ੀ ਦੇ ਨਾਲ ਹੋਇਆ, ਮੈਂ ਧੱਕੇ ਨਾਲ ਨਹੀਂ ਕੀਤਾ। ਫਿਰ ਪੁਲਿਸ ਨੇ ਮੁੰਡੇ ਨੂੰ ਛੱਡ ਦਿੱਤਾ ਜਦੋਂ ਕੁੜੀ ਨੇ ਇੰਜ ਕੀਤਾ। ਫਿਰ ਇਹ ਸਭ ਕੁਝ ਕੋਰਟ ਦੇ ਵਿੱਚ ਚੱਲਿਆ ਅਤੇ ਇਹਨਾਂ ਕੇਸਾਂ ਦੇ ਵਿੱਚ ਜ਼ਮਾਨਤਾਂ ਹੋ ਗਈਆਂ। ਹੁਣ ਉਸ ਮੇਲ ਕਰਕੇ ਵਿਦੇਸ਼ ਦੇ ਵਿੱਚ ਬੈਠੇ ਮਾਂ ਮਾਮੇ ਨੇ ਜੱਸੀ ਦੇ ਨਾਲ ਫਿਰ ਤੋਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਕਿ ਉਸਨੇ ਮੇਲ ਮੁੰਡੇ ਦੇ ਹੱਕ ਦੇ ਵਿੱਚ ਕਿਉਂ ਪਾਈ। ਨਾਲ ਦੀ ਗੋਰੀ ਨੇ ਉਸ ਮੌਕੇ ਤੇ ਪੁਲਿਸ ਨੂੰ ਫੋਨ ਕਰ ਦਿੱਤਾ। ਮਾਂ ਅਤੇ ਮਾਮੇ ਨੂੰ ਉਹ ਚੁੱਕਣ ਆ ਗਏ, ਪਰ ਫਿਰ ਉਹ ਆਪਣਾ ਸਮਾਨ ਉਸ ਦੇ ਵੱਲੋਂ ਚੱਕਿਆ ਜਾਂਦਾ ਜੋ ਜੱਸੀ ਦੇ ਵੱਲੋਂ ਅਤੇ ਆਪਣੀ ਸਹੇਲੀ ਦੇ ਕੋਲੋਂ ਜਾ ਕੇ ਰਹਿਣ ਲੱਗ ਜਾਂਦੀ ਹੈ। ਫਿਰ ਉਹ ਕਹਿੰਦੀ ਹੈ ਕਿ ਕੱਲ੍ਹ ਉਹ ਇੰਡੀਆ ਆ ਰਹੀ ਹੈ। ਇਹ ਕਹਿੰਦੇ ਹੋਏ ਉਹ ਮਿੱਠੂ ਨੂੰ ਆਖਦੀ ਹੈ ਕਿ ਮੈਨੂੰ ਉਹ ਲੈਣ ਆ ਜਾਵੇ। ਹੁਣ ਮਿੱਠੂ ਉਸ ਨੂੰ ਦਿੱਲੀ ਦੇ ਵਿੱਚ ਲੈਣ ਦੇ ਲਈ ਚਲਾ ਗਿਆ ਏਅਰਪੋਰਟ ਤੇ। ਮਿੱਠੂ ਨੇ ਵੀ ਆਪਣੇ ਘਰ ਦੱਸਤਾ, ਜਿਸ ਨੂੰ ਸੁਣਨ ਤੋਂ ਬਾਅਦ ਪਹਿਲਾਂ ਸਾਰੇ ਨਾਰਾਜ਼ ਹੋਏ ਕਿ ਤੂੰ ਇੰਜ ਵਿਆਹ ਕਿਉਂ ਕਰਵਾਇਆ, ਪਰ ਫਿਰ ਉਹ ਸਪੋਰਟ ਕਰਦੇ ਨੇ ਕਿ ਜਵਾਨੀ ਦੀ ਉਮਰ ਹੈ, ਕੁੜੀ ਤਿਆਰ ਸੀ ਅਤੇ ਦੋਹਾਂ ਨੇ ਵਿਆਹ ਕਰਵਾ ਲਿਆ ਦੋਸਤਾਂ ਦੇ ਨਾਲ ਮਿਲ ਕੇ। ਤਾਂ ਖੈਰ, ਹੁਣ ਤਾਂ ਮੁੰਡੇ ਦੇ ਨਾਲ ਚੱਲਣਾ ਹੀ ਪੈਣਾ ਸੀ। ਦਿੱਲੀ ਏਅਰਪੋਰਟ ਤੇ ਉਹ ਮਿਲਦੇ ਨੇ, ਉੱਥੋਂ ਵਾਪਸ ਪਿੰਡ ਨੂੰ ਆ ਰਹੇ ਸੀ, ਲਸੋਈ ਪਿੰਡ ਮਲੇਰਕੋਟਲਾ। ਤਾਂ ਪਰਿਵਾਰ ਵੀ ਪਿੱਛੇ ਪਿੱਛੇ ਦਿੱਲੀ ਆ ਪਹੁੰਚਿਆ ਸੀ ਮੁੰਡੇ ਦਾ, ਕਿਉਂਕਿ ਉਹਨਾਂ ਨੂੰ ਵੀ ਸੀ ਅਸੀਂ ਕੁੜੀ ਨੂੰ ਮਿਲ ਲਈਏ, ਕਿਉਂਕਿ ਇਹ ਵਿਆਹੇ ਜਾ ਚੁੱਕੇ ਨੇ। ਅਤੇ ਫਿਰ ਉਹ ਇੱਥੇ ਇਕੱਠੇ ਹੁੰਦੇ ਨੇ। ਹੁਣ ਤਰੀਕ ਉਹ ਆਉਂਦੀ ਹੈ ਜਦੋਂ ਇਹਨਾਂ ਨੇ ਮੁੜ ਤੋਂ ਵਿਆਹ ਕਰਾਉਣਾ ਹੁੰਦਾ, ਕਿਉਂਕਿ ਪਰਿਵਾਰ ਵਾਲੇ ਕਹਿੰਦੇ ਨੇ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਮੁੰਡਾ ਅਤੇ ਕੁੜੀ ਦਾ ਆਪਣੇ ਤਰੀਕੇ ਦੇ ਨਾਲ ਵਿਆਹ ਕਰਾਵਾਂਗੇ, ਤਾਂ ਹੀ ਸਾਨੂੰ ਚੈਨ ਮਿਲਣਾ। ਹੁਣ ਤਰੀਕ ਸੀ, ਜੱਜ ਸਾਹਿਬ ਦੇ ਕੋਲ ਪੇਸ਼ ਹੋਏ। ਜੱਜ ਸਾਹਿਬ ਦੇ ਕੋਲ ਇਹ ਕੇਸ ਚੱਲ ਰਿਹਾ ਸੀ ਜਿੱਥੇ ਕੁੜੀ ਨੇ ਕਿਹਾ ਕਿ ਮੈਂ ਸਭ ਕੁਝ ਆਪਣੀ ਮਰਜ਼ੀ ਦੇ ਨਾਲ ਕੀਤਾ। ਤਾਂ ਉੱਥੇ ਇਹ ਸਾਰਾ ਕੇਸ ਖਤਮ ਕਰ ਦਿੱਤਾ ਗਿਆ ਤੇ ਫਿਰ ਕੁਝ ਦਿਨ ਇਹ ਮਨਾਲੀ, ਕਦੇ ਰਾਜਸਥਾਨ ਘੁੰਮਦੇ ਰਹੇ। ਬਾਰਾਂ ਮਈ ਤੋਂ ਮਹੀਨਾ ਕੁ ਪਹਿਲਾਂ ਜਦੋਂ ਇਕੱਠੇ ਰਹੇ, ਹੁਣ ਮਿੱਠੂ ਦੇ ਘਰ ਦੇ ਕਹਿੰਦੇ ਸੀ ਕਿ ਅਸੀਂ ਪਾਰਟੀ ਕਰਨੀ ਹੈ ਵਿਆਹ ਦੀ। ਰਿਸ਼ਤੇਦਾਰ ਮੰਨੇ ਨਹੀਂ ਕਿ ਅਸੀਂ ਬਿਨਾਂ ਵਿਆਹ ਕਰਵਾਏ, ਬਿਨਾਂ ਪਾਰਟੀ ਦੇ ਇਸ ਵਿਆਹ ਨੂੰ ਮੰਨਣਾ ਹੀ ਨਹੀਂ। ਇਸ ਕਰਕੇ ਮੁੰਡਾ ਆਖਦਾ ਹੈ ਕਿ ਸਾਨੂੰ ਮਜਬੂਰਨ ਇਹ ਪਾਰਟੀ ਰੱਖਣੀ ਪਈ ਅਤੇ ਮਾਮਾ ਕਹਿੰਦਾ ਹੈ ਕਿ ਤੁਸੀਂ ਮੇਰੇ ਕੋਲ ਆ ਜਾਓ। ਮੁੰਡੇ ਦੇ ਮਾਮੇ ਦੀ ਇੱਥੇ ਗੱਲ ਹੋ ਰਹੀ ਹੈ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਪੂਰਾ ਸਮਾਨ ਲੈ ਲਵਾਂਗੇ, ਕੁੜੀ ਖੁਦ ਪਸੰਦ ਕਰ ਲਵੇ ਕੱਪੜੇ ਲੀੜੇ ਅਤੇ ਵਿਆਹ ਦੀਆਂ ਪਾਰਟੀ ਦੀਆਂ ਤਿਆਰੀਆਂ ਕੀਤੀਆਂ ਜਾਣ। ਸੱਤ ਜੂਨ ਸੰਨ ਦੋ ਹਜ਼ਾਰ ਦਾ ਇਹ ਸਮਾਂ, ਅੱਠ ਤਰੀਕ ਨੂੰ ਨਾਨਕੇ ਪਿੰਡ ਦੇ ਵਿੱਚ, ਮਿੱਠੂ ਦੇ ਨਾਨਕੇ ਪਿੰਡ ਦੇ ਵਿੱਚ ਹੀ ਘਟਨਾ ਘਟਦੀ ਹੈ ਜਿੱਥੇ ਜੱਸੀ ਦੀ ਜਾਨ ਲਈ ਗਈ। ਅੱਠ ਅਤੇ ਨੌ ਦੀ ਰਾਤ ਨੂੰ ਮਾਮਾ ਕਹਿੰਦਾ ਹੈ ਜੱਸੀ ਦੀ ਮਾਂ ਦਾ ਫੋਨ ਆਇਆ, ਜੇਕਰ ਤੁਸੀਂ ਗੱਲ ਕਰਨੀ ਹੈ ਤਾਂ ਕਰ ਲਵੋ। ਕੁੜੀ ਕਹਿੰਦੀ ਹੈ ਕਿ ਮੈਂ ਗੱਲ ਕਰਨੀ ਹੈ।
ਗੱਲ ਕਰਨ ਤੋਂ ਬਾਅਦ ਉਹ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਅਤੇ ਆਖਦੀ ਹੈ ਕਿ ਮੇਰੀ ਮਾਂ ਬਹੁਤ ਚੰਗੀ ਹੈ, ਵਧੀਆ ਮੇਰੇ ਨਾਲ, ਅਤੇ ਉਹ ਕਹਿੰਦੀ ਹੈ ਕਿ ਸਾਰਾ ਕੁਝ ਠੀਕ ਹੈ। ਜਦੋਂ ਇਹ ਜੋੜਾ ਸਵੇਰੇ ਉੱਠਦਾ ਹੈ ਤਾਂ ਮਾਂ ਦਾ ਫੋਨ ਫੇਰ ਆਉਂਦਾ ਹੈ। ਕੁੜੀ ਦੀ ਮਾਂ ਕਾਲ 'ਤੇ ਦੋਵਾਂ ਦੇ ਨਾਲ ਗੱਲਬਾਤ ਕਰਦੀ ਹੈ। ਮਾਂ ਕਹਿੰਦੀ ਹੈ ਮੁੰਡੇ ਨੂੰ, ਮਿੱਠੂ ਨੂੰ, ਕਿ ਤੂੰ ਕਾਕਾ ਠੀਕ ਨਹੀਂ ਕੀਤਾ, ਸਾਡੇ ਨਾਲ ਗਲਤ ਕੀਤਾ। ਉਸਨੇ ਸੋਚਿਆ ਨਹੀਂ ਸੀ ਕਿ ਇਸ ਗੱਲ ਕਰਨ ਦੇ ਪਿੱਛੇ ਦਾ ਕੋਈ ਹੋਰ ਮਕਸਦ ਹੋ ਸਕਦਾ ਹੈ, ਕਿਉਂਕਿ ਇਹ ਮਾਂ ਅਤੇ ਮਾਮਾ ਵਿਦੇਸ਼ ਦੇ ਵਿੱਚ ਬੈਠੇ ਸੀ ਅਤੇ ਇੱਥੇ ਕੁੜੀ ਅਤੇ ਮੁੰਡੇ ਨੇ ਆਪਣੇ ਵਿਆਹ ਦੀ ਪਾਰਟੀ ਕਰਨੀ ਸੀ। ਮਾਂ ਕਹਿੰਦੀ ਹੈ ਕਿ ਤੈਨੂੰ ਇਹ ਨਹੀਂ ਪਤਾ ਤੂੰ ਸਾਡੇ ਸਾਹਮਣੇ ਚੀਜ਼ ਕੀ ਹੈ। ਇਹ ਗੱਲਾਂ ਮਿੱਠੂ ਨੂੰ ਕਹੀਆਂ ਗਈਆਂ ਜੱਸੀ ਦੀ ਮਾਂ ਦੇ ਵੱਲੋਂ। ਉਹ ਕਹਿੰਦੀ ਹੈ ਕਿ ਕਿੱਥੇ ਰਹਿਣਾ ਤੂੰ? ਉਹ ਕਹਿੰਦਾ ਅਸੀਂ ਵਧੀਆ ਰਹਿ ਰਹੇ ਹਾਂ। ਤੂੰ ਕੈਨੇਡਾ ਕਦੋਂ ਆਉਣਾ? ਮਾਂ ਦੇ ਵੱਲੋਂ ਇਹ ਪੁੱਛਿਆ ਜਾਂਦਾ। ਫਿਰ ਮਾਮੇ ਨੇ ਫੋਨ ਫੜ ਲਿਆ, ਜਿਸ ਦਾ ਨਾਮ ਸੁਰਜੀਤ ਸਿੰਘ ਸੀ। ਹੰਕਾਰ ਦੇ ਵਿੱਚ ਉਹ ਗਾਲਾਂ ਕੱਢ ਕੇ ਮਿੱਠੂ ਦੇ ਨਾਲ ਗੱਲਾਂ ਕਰਦਾ ਹੈ ਕਿ ਤੇਰਾ ਸਾਰਾ ਟੱਬਰ ਮੈਂ ਰੋਲ ਦੂੰਗਾ। ਜੱਸੀ ਕਹਿੰਦੀ ਹੈ ਕਿ ਮਾਮਾ ਲਾਲਚੀ ਬੰਦਾ ਹੈ, ਛੱਡੋ ਇਹਨੂੰ, ਕੋਈ ਗੱਲ ਨਹੀਂ, ਇਹ ਹਮੇਸ਼ਾ ਹੀ ਬੁਰਾ ਭਲਾ ਬੋਲਦਾ ਲੋਕਾਂ ਨੂੰ, ਇਸ ਦੇ ਵੱਲ ਧਿਆਨ ਨਾ ਦਿੱਤਾ ਜਾਵੇ। ਫਿਰ ਇਸ ਮਗਰੋਂ ਉਹਨਾਂ ਨੇ ਆਪਣੇ ਵਿਆਹ ਦੀ ਪਾਰਟੀ ਕਰਨੀ ਸੀ, ਜਿਸ ਦੇ ਲਈ ਉਹ ਖੰਨੇ ਸ਼ਾਪਿੰਗ ਕਰਨ ਜਾਣ ਦੇ ਲਈ ਆਖਦੇ ਨੇ। ਵਿਆਹ ਦੇ ਲਈ ਅੱਠ ਤਰੀਕ ਨੂੰ ਲਹਿੰਗਾ, ਅਚਕਨ, ਜੁੱਤੀ ਸਭ ਕੁਝ ਲੈ ਲਿਆ ਗਿਆ। ਫਿਰ ਪੰਜ ਵਜੇ ਦਾ ਸਮੇਂ, ਪੰਜ ਵਜੇ ਘਰ ਆਉਂਦਾ ਮੁੰਡਾ, ਇਕੱਲਾ ਹੀ ਜਾਂਦਾ ਹੈ ਸਮਾਨ ਲੈਣ। ਅਤੇ ਫਿਰ ਜੱਸੀ ਆਖਦੀ ਹੈ ਕਿ ਮੈਨੂੰ ਛੱਡ ਕੇ ਨਾ ਜਾਇਆ ਕਰੋ, ਕਿਉਂਕਿ ਜਦੋਂ ਤੁਸੀਂ ਜਾਂਦੇ ਹੋ ਮੈਨੂੰ ਚੰਗਾ ਨਹੀਂ ਲੱਗਦਾ। ਇਸ ਮਗਰੋਂ ਮਰੂਤੀ ਕਾਰ ਰਿਸ਼ਤੇਦਾਰਾਂ ਦੀ ਮੰਗ ਕੇ ਲਿਆਈ ਹੁੰਦੀ ਹੈ, ਘਰ ਦੇ ਵਿੱਚ ਖੜ੍ਹੀ ਸੀ। ਫਿਰ ਮਾਂ ਦਾ ਫੋਨ ਆਉਂਦਾ ਮਿੱਠੂ ਦੀ ਮਾਂ ਦਾ, ਕਿ ਤੂੰ ਇੱਥੋਂ ਚਲਾ ਜਾ, ਮੈਨੂੰ ਕੁਝ ਚੰਗਾ ਨਹੀਂ ਲੱਗ ਰਿਹਾ, ਮੇਰਾ ਦਿਲ ਘਬਰਾ ਰਿਹਾ ਹੈ, ਤੂੰ ਇੱਥੋਂ ਚਲਾ ਜਾ। ਕਿਉਂਕਿ ਮਿੱਠੂ ਦੀ ਮਾਂ ਨੂੰ ਵੀ ਜੱਸੀ ਦੀ ਮਾਂ ਦਾ ਰਾਤ ਤੋਂ ਹੀ ਫੋਨ ਆ ਰਿਹਾ ਸੀ। ਇਹ ਸਭ ਕੁਝ ਸੁਣਨ ਤੋਂ ਬਾਅਦ ਉਸਦੀ ਮਾਂ ਨੂੰ ਲੱਗਿਆ ਕਿ ਕੁਝ ਗੜਬੜ ਹੋਣ ਵਾਲੀ ਹੈ, ਇਸ ਕਰਕੇ ਉਸਨੇ ਪੁੱਤ ਨੂੰ ਸੁਚੇਤ ਕੀਤਾ। ਪਰ ਪੁੱਤ ਆਖਦਾ ਹੈ ਕਿ ਹੁਣ ਪਾਰਟੀ ਦਾ ਸਮਾਂ ਹੈ, ਕਿ ਇੱਕ ਦਿਨ ਦੇ ਨਾਲ ਕੀ ਫਰਕ ਪੈਣਾ, ਮੈਂ ਅਗਲੇ ਦਿਨ ਇੱਥੋਂ ਚਲਾ ਜਾਵਾਂਗਾ। ਜੱਸੀ ਆਪਣੇ ਇਸ ਵਿਆਹ ਦੀ ਪਾਰਟੀ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਸੀ। ਉਸ ਦਿਨ ਉਸਨੇ ਸੇਮ ਕਲਰ ਦਾ ਟੌਪ ਅਤੇ ਜੀਨ ਜਿਹੇ ਜਿਹਾ ਮੁੰਡੇ ਨੂੰ ਪਵਾਇਆ, ਉਹੋ ਜਿਹਾ ਹੀ ਆਪ ਪਾਇਆ ਹੋਇਆ ਸੀ। ਮੈਚਿੰਗ ਪਾਉਂਦੀ ਸੀ ਉਹ। ਅਤੇ ਫਿਰ ਮਿੱਠੂ ਨੇ ਪਹਿਲਾਂ ਤਾਂ ਮਨ੍ਹਾ ਕੀਤਾ ਕਿ ਉਹ ਨਾ ਪਾਵੇ, ਪਰ ਫਿਰ ਉਸਨੇ ਕੁੜੀ ਦਾ ਦਿਲ ਰੱਖ ਲਿਆ ਕਿ ਇਸ ਦੀ ਖੁਸ਼ੀ ਹੈ ਤਾਂ ਮੈਂ ਇੰਨਾ ਤਾਂ ਕਰ ਹੀ ਸਕਦਾ। ਮਾਮਾ ਮਾਮੀ ਦੋਹਾਂ ਨੂੰ ਕਹਿੰਦੇ ਰਹੇ ਕਿ ਤੁਸੀਂ ਬਾਹਰ ਨਾ ਜਾਓ, ਪਰ ਮਿੱਠੂ ਨੇ ਜੱਸੀ ਨੂੰ ਜਦੋਂ ਇਹ ਕਿਹਾ ਕਿ ਮਾਮਾ ਮਾਮੀ ਨਹੀਂ ਮੰਨ ਰਹੇ ਤਾਂ ਉਹ ਉਦਾਸ ਹੋ ਗਈ। ਉਸਦੀ ਉਦਾਸੀ ਮਿੱਠੂ ਦੇ ਕੋਲੋਂ ਦੇਖੀ ਨਹੀਂ ਗਈ, ਕਿਉਂਕਿ ਉਹ ਰੁੱਸ ਕੇ ਪੈ ਗਈ ਸੀ, ਬੋਲੀ ਨਹੀਂ ਸੀ। ਪਰ ਫਿਰ ਮਿੱਠੂ ਦੇ ਮਨ ਦੇ ਵਿੱਚ ਆਇਆ ਕਿ ਮੈਂ ਇਸ ਦੀ ਖੁਸ਼ੀ ਦੇ ਲਈ ਇੰਨਾ ਕੁ ਤਾਂ ਕਰ ਹੀ ਸਕਦਾ। ਫਿਰ ਉਹ ਦੋਵੇਂ ਉੱਠਦੇ ਨੇ, ਜਾਂਦੇ ਨੇ ਮਲੇਰਕੋਟਲਾ ਕੈਬਿਨ ਦੇ ਵਿੱਚ, ਉੱਥੇ ਜਾ ਕੇ ਰੋਟੀ ਖਾਂਦੇ ਨੇ, ਸਕੂਟਰ ਸਟਾਰਟ ਕਰਦੇ ਨੇ। ਪਰ ਸਕੂਟਰ ਜਦੋਂ ਸਟਾਰਟ ਨਹੀਂ ਹੁੰਦਾ ਤਾਂ ਉਹ ਆਖਦੇ ਨੇ ਕਿ ਜਿਹੜਾ ਉੱਥੇ ਮਾਲਕ ਸੀ, ਜਿੱਥੇ ਰੋਟੀ ਖਾਣ ਗਏ ਸੀ, ਉਸ ਦੇ ਵੱਲੋਂ ਇਹ ਸਟਾਰਟ ਕਰਕੇ ਦਿੱਤਾ ਜਾਂਦਾ, ਉਹ ਸਟਾਰਟ ਹੋ ਜਾਂਦਾ। ਰਾਹ ਦੇ ਵਿੱਚ ਮੁੜ ਤੋਂ ਹੀ ਸਕੂਟਰ ਬੰਦ ਹੋ ਗਿਆ। ਉਹਨਾਂ ਨੇ ਸੋਚਿਆ ਕਿ ਅਸੀਂ ਰੈਂਟ 'ਤੇ ਕਾਰ ਲੈ ਜਾਵਾਂਗੇ, ਪਰ ਫਿਰ ਸਕੂਟਰ ਚੱਲ ਪੈਂਦਾ। ਇਸ ਤਰ੍ਹਾਂ ਹੀ ਸਕੂਟਰ ਰਸਤੇ ਦੇ ਵਿੱਚ ਕਦੇ ਕਿਸੇ ਚੌਂਕ 'ਤੇ ਖੜ੍ਹਿਆ ਅਤੇ ਕਦੇ ਕਿਸੇ ਚੌਂਕ 'ਤੇ ਖੜ੍ਹ ਗਿਆ। ਤੀਸਰੀ ਵਾਰ ਜਦੋਂ ਇਹ ਜਰਗ ਚੌਂਕ ਮਲੇਰਕੋਟਲਾ 'ਤੇ ਰੁਕਿਆ ਤਾਂ ਫਿਰ ਇੱਕ ਗੱਡੀ ਦੇਖਦੇ ਨੇ ਉਹ, ਗੱਡੀ ਵਾਲਾ ਆਉਂਦਾ ਕੋਲ। ਉਹ ਆਖਦਾ ਕਿ ਤੁਸੀਂ ਮੇਰੀ ਗੱਡੀ ਲੈ ਜਾਓ ਕਿਉਂਕਿ ਕੁੜੀ ਤੁਹਾਡੇ ਨਾਲ ਹੈ, ਰਾਤ ਦਾ ਸਮਾਂ ਹੈ ਅਤੇ ਮੋਟਰਸਾਈਕਲ ਇੱਥੇ ਰੱਖ ਜਾਓ। ਪਰ ਉਹ ਦੋਵੇਂ ਨਹੀਂ ਮੰਨਦੇ ਅਤੇ ਆਪਣਾ ਸਕੂਟਰ ਕਿਸੇ ਤਰ੍ਹਾਂ ਸਟਾਰਟ ਕਰਦੇ ਨੇ ਅਤੇ ਉੱਥੋਂ ਚੱਲ ਪੈਂਦੇ ਨੇ। ਉਹ ਦੇਖਦਾ ਕਿ ਇੱਕ ਗਰੀਬ ਮੁੰਡਾ ਅਤੇ ਅਮੀਰ ਕੁੜੀ ਹੈ। ਪੰਜਾਬੀ ਮੁੰਡੇ ਦੇ ਨਾਲ ਅੰਗਰੇਜ਼ੀ ਬੋਲਦੀ ਕੁੜੀ ਦਾ ਇਹ ਪਿਆਰ ਕਿੰਜ ਪੈ ਗਿਆ। ਲੋਕੀ ਇਹ ਚੀਜ਼ਾਂ ਵੀ ਨੋਟਿਸ ਕਰ ਰਹੇ ਸੀ। ਤਾਂ ਇੱਕ ਗੱਡੀ ਦੇ ਵਿੱਚੋਂ ਕੁਝ ਮੁੰਡੇ ਨਿਕਲਦੇ ਨੇ, ਹੱਥ ਪਿੱਛੇ ਕਰਕੇ ਆਉਂਦੇ ਨੇ। ਉਹਨਾਂ ਦੇ ਹੱਥਾਂ ਦੇ ਵਿੱਚ ਹਾਕੀ ਅਤੇ ਕਿਰਪਾਨ ਹੁੰਦੀ ਹੈ। ਉਹਨਾਂ ਮੁੰਡਿਆਂ ਨੇ ਉਹ ਜੱਸੀ ਦੇ ਮਾਰੀ ਅਤੇ ਉਸ ਮਗਰੋਂ ਮਿੱਠੂ ਦੇ ਵੀ। ਮੁੰਡੇ ਦੇ ਸਿਰ 'ਤੇ ਗੰਭੀਰ ਸੱਟਾਂ ਆਈਆਂ। ਮੁੰਡੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਬ੍ਰੇਕ ਲਾ ਕੇ ਸਕੂਟਰ ਛੱਡ ਦਿੱਤਾ ਤੇ ਫਿਰ ਮੁੰਡੇ 'ਤੇ ਅਟੈਕ ਹੋ ਜਾਂਦਾ, ਕਿਰਪਾਨ ਮਾਰੀ ਜਾਂਦੀ ਹੈ, ਪੂਰੇ ਸਰੀਰ 'ਤੇ ਸੱਟਾਂ, ਲਹੂ ਲੁਹਾਨ ਅਤੇ ਖੂਨ ਖਰਾਬਾ ਉਸ ਦੇ ਨਾਲ ਕੀਤਾ ਗਿਆ। ਇਸ ਮਗਰੋਂ ਜੱਸੀ ਦੀਆਂ ਚੀਕਾਂ ਮੁੰਡੇ ਨੂੰ ਸੁਣਦੀਆਂ ਨੇ ਕਿ ਨਾ ਮਾਰੋ, ਨਾ ਮਾਰੋ। ਇਹ ਆਵਾਜ਼ਾਂ ਸੁਣਦੇ ਹੀ ਇਸ ਤੋਂ ਬਾਅਦ ਕੁਝ ਹੀ ਪਲਾਂ ਦੇ ਵਿੱਚ ਪਤਾ ਲੱਗਦਾ ਹੈ ਕਿ ਮਿੱਠੂ ਡਿੱਗ ਪੈਂਦਾ। ਮਿੱਠੂ ਕਹਿੰਦਾ ਕਿ ਕਾਸ਼ ਮੈਂ ਉਸ ਦਿਨ ਬਚਦਾ ਹੀ ਨਾ, ਜਿਸ ਦਾ ਪਿਆਰ ਕਰਨ ਵਾਲਾ ਚੰਗਾ ਸਾਥੀ ਇਸ ਦੁਨੀਆ ਤੋਂ ਚਲਾ ਗਿਆ। ਤਾਂ ਖੈਰ, ਇਸ ਮੌਕੇ 'ਤੇ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕੁਝ ਮਜ਼ਦੂਰ ਉੱਥੋਂ ਲੰਘ ਰਹੇ ਸੀ, ਜਿਨ੍ਹਾਂ ਦੇ ਵੱਲੋਂ ਮਿੱਠੂ ਨੂੰ ਚੱਕਿਆ ਗਿਆ ਤੇ ਕਿਸੇ ਤਰ੍ਹਾਂ ਮਾਮੇ ਦੇ ਪਿੰਡ ਪਹੁੰਚਾ ਦਿੱਤਾ ਗਿਆ। ਉਹਨਾਂ ਨੂੰ ਸਕੂਟਰ ਤੱਕ ਸਟਾਰਟ ਨਹੀਂ ਕਰਨਾ ਆਉਂਦਾ ਸੀ, ਤਾਂ ਮਿੱਠੂ ਨੇ ਇਸੇ ਹਾਲਤ ਦੇ ਵਿੱਚ ਕਿਸੇ ਤਰ੍ਹਾਂ ਸਕੂਟਰ ਸਟਾਰਟ ਕੀਤਾ। ਉਸ ਦਾ ਕਹਿਣਾ ਕਿ ਮੈਂ ਹਾਕੀ ਦਾ ਖਿਡਾਰੀ ਸੀ, ਮੇਰਾ ਸਰੀਰ ਕਾਫੀ ਚੁਸਤ ਦਰੁਸਤ ਅਤੇ ਫੁਰਤੀਲਾ ਸੀ, ਕਿਸੇ ਤਰ੍ਹਾਂ ਉਹ ਇੱਥੇ ਪਹੁੰਚ ਗਿਆ। ਮਾਰੂਤੀ ਕਾਰ ਦੇ ਵਿੱਚ ਜੱਸੀ ਨੂੰ ਇਸ ਸਮੇਂ ਤੱਕ ਕੋਈ ਹੋਰ ਲਿਜਾ ਚੁੱਕਿਆ ਸੀ। ਪਿੰਡ ਦੇ ਵਿੱਚ ਮਾਮੇ ਨੇ ਅਨਾਉਂਸਮੈਂਟ ਕਰਵਾ ਦਿੱਤੀ। ਅਨਾਉਂਸਮੈਂਟ ਕਰਵਾਉਣ ਤੋਂ ਬਾਅਦ ਫਿਰ ਮਲੇਰਕੋਟਲਾ ਤੋਂ ਲੁਧਿਆਣਾ ਲੈ ਗਏ ਇਸ ਨੂੰ। ਤਿੰਨ ਤੋਂ ਚਾਰ ਦਿਨ ਬਾਅਦ ਸੁਰਤ ਆਉਂਦੀ ਹੈ ਮਿੱਠੂ ਨੂੰ, ਪੁਲਿਸ ਨੂੰ ਬਿਆਨ ਉਹ ਆਪਣੇ ਦਰਜ ਕਰਵਾਉਂਦਾ ਹੈ। ਸਵਰਨ ਸਿੰਘ ਖੰਨਾ ਇੱਕ ਇਮਾਨਦਾਰ ਪੁਲਿਸ ਵਾਲੇ, ਜਿਨ੍ਹਾਂ ਦੇ ਵੱਲੋਂ ਇਸ ਕੇਸ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਰੋਲ ਅਦਾ ਕੀਤਾ ਗਿਆ ਤੇ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਗਿਆ। ਗਿਆਰਾਂ ਬਾਰਾਂ ਸਾਲ ਮਿੱਠੂ ਨੇ ਇਸ ਮਗਰੋਂ ਇਸ ਘਟਨਾ ਮਗਰੋਂ ਵਿਆਹ ਨਹੀਂ ਕਰਵਾਇਆ, ਪਰ ਜੱਸੀ ਕਿੱਥੇ ਹੈ ਇਸ ਸਮੇਂ, ਉਹ ਤੁਹਾਨੂੰ ਦੱਸਾਂਗੇ। ਅਤੇ ਫਿਰ ਘਰ ਦੇ ਕਹਿੰਦੇ ਨੇ ਕਿ ਤੂੰ ਵਿਆਹ ਕਰਵਾ ਲੈ। ਫਿਰ ਛੋਟਾ ਭਰਾ ਕਹਿੰਦਾ ਕਿ ਜਦ ਤੱਕ ਵੱਡਾ ਨਹੀਂ ਵਿਆਹ ਕਰਵਾਏਗਾ, ਮੈਂ ਵੀ ਨਹੀਂ ਕਰਾਊਂਗਾ। ਮਾਂ ਵੀ ਆਪਣੇ ਪੁੱਤ ਦੇ ਪੈਰਾਂ ਦੇ ਵਿੱਚ ਚੁੰਨੀ ਰੱਖਦੀ ਹੈ, ਰੋਂਦੀ ਹੈ ਕਿ ਮੇਰਾ ਬੁਢਾਪਾ ਨਾ ਰੋਲ। ਹੁਣ ਉਹ ਕਿਸੇ ਤਰ੍ਹਾਂ ਦੇ ਨਾਲ ਮਾਂ ਦੀ ਮੰਨ ਲੈਂਦਾ ਅਤੇ ਮਿੱਠੂ ਨੇ ਹੁਣ ਦੂਸਰਾ ਵਿਆਹ ਕਰਵਾ ਲਿਆ ਅਤੇ ਉਸਦੇ ਘਰ ਦੇ ਵਿੱਚ ਇੱਕ ਧੀ ਨੇ ਵੀ ਜਨਮ ਲਿਆ। ਮਿੱਠੂ ਕਹਿੰਦਾ ਕਿ ਹਰ ਟਾਈਮ ਮੈਨੂੰ ਮੇਰੀ ਜਾਨ ਨੂੰ ਅੱਜ ਵੀ ਖਤਰਾ ਹੈ। ਉਸਦੀ ਜ਼ਮੀਨ ਵੀ ਦੱਬ ਲਈ ਗਈ, ਉਸ 'ਤੇ ਕਈ ਕੇਸ ਵੀ ਪਵਾਏ ਗਏ।
ਮਾਂ, ਮਾਮਾ ਜੋ ਕਿ ਕੈਨੇਡਾ ਦੇ ਵਿੱਚ ਰਹਿ ਰਹੇ ਸੀ, ਹੁਣ ਉਹਨਾਂ ਨੂੰ ਸਜ਼ਾ ਦਿਵਾਉਣ ਦਾ ਸਮਾਂ ਸੀ। ਵਿਦੇਸ਼ ਦੇ ਵਿੱਚ ਰਹਿੰਦੇ ਇਹਨਾਂ ਮਾਂ ਤੇ ਮਾਮੇ ਨੂੰ ਆਖਿਰਕਾਰ ਪੰਜਾਬ ਕਿਵੇਂ ਲਿਆਇਆ ਜਾਂਦਾ? ਤਾਂ ਪੰਜਾਬ ਲਿਆਉਣ ਦੇ ਲਈ ਕਈ ਐਕਸ਼ਨ ਹੋਏ ਨੇ। ਦੋ ਹਜ਼ਾਰ ਤੋਂ ਹੀ ਇਸ ਮਾਮਲੇ ਨੂੰ ਲੈ ਕੇ ਤਫਤੀਸ਼ ਚੱਲ ਰਹੀ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੋਂ ਇੱਕ ਟੀਮ ਗਈ ਤਿੰਨ ਜਣਿਆਂ ਦੀ ਕੈਨੇਡਾ ਦੇ ਵਿੱਚ, ਤਾਂ ਕਿ ਮਾਂ ਤੇ ਮਾਮੇ ਨੂੰ ਫੜ ਕੇ ਇੱਥੇ ਲਿਆ ਸਕੇ, ਪਰ ਪਹਿਲੀ ਵਾਰ ਉਹਨਾਂ ਨੂੰ ਉਹ ਨਹੀਂ ਲਿਆ ਪਾਈ। ਐਕਸਟ੍ਰੈਡੀਸ਼ਨ ਦਾ ਇਹ ਕੇਸ ਚੱਲ ਰਿਹਾ ਸੀ। ਇਹਨਾਂ ਦੋਹਾਂ ਨੂੰ ਕੈਨੇਡਾ ਦੇ ਵਿੱਚ ਵੀ ਦੋਸ਼ੀ ਠਹਿਰਾਇਆ ਜਾ ਚੁੱਕਿਆ ਸੀ। ਪਹਿਲਾਂ ਕੈਨੇਡਾ ਜੇਲ੍ਹ ਦੇ ਵਿੱਚ ਹੀ ਸੀ ਇਹ। ਮਾਂ ਤੇ ਮਾਮਾ ਕਹਿੰਦੇ ਰਹੇ ਕਿ ਸਾਨੂੰ ਇੱਥੇ ਹੀ ਰਹਿਣ ਦਿਓ, ਅਸੀਂ ਇੰਡੀਆ ਨਹੀਂ ਜਾਣਾ, ਇੰਡੀਆ ਜੇਲ੍ਹ ਦੇ ਵਿੱਚ ਅਸੀਂ ਨਹੀਂ ਰਹਿ ਸਕਾਂਗੇ। ਪਰ ਫਿਰ ਕੈਨੇਡੀਅਨ ਗਵਰਨਮੈਂਟ ਹੀ ਇਹਨਾਂ ਨੂੰ ਛੱਡਣ ਆਈ ਸੀ ਦਿੱਲੀ ਏਅਰਪੋਰਟ 'ਤੇ ਅਤੇ ਉਸ ਮਗਰੋਂ ਇਹਨਾਂ ਦੇ ਉੱਪਰ ਇਹ ਮਾਮਲਾ ਦਰਜ ਹੋਇਆ। ਇਹ ਇੱਕ ਰਵਾ ਦੇਣ ਵਾਲੀ ਪ੍ਰੇਮ ਕਹਾਣੀ ਹੈ, ਜਿਸ ਦੇ ਵਿੱਚ ਇਸ ਕੁੜੀ ਦੀ ਮਾਂ ਦੇ ਵੱਲੋਂ ਹੀ ਆਪਣੀ ਧੀ ਦੀ ਜਾਨ ਲਈ ਗਈ ਹੈ। ਹੁਣ ਉਹ ਕਹਿੰਦੇ ਨੇ ਕਿ ਅਸੀਂ ਬਜ਼ੁਰਗ ਹੋ ਹੋ ਗਏ ਹਾਂ, ਅਸੀਂ ਇੰਡੀਆ ਦੇ ਵਿੱਚ ਜੇਲ੍ਹ ਨਹੀਂ ਕੱਟ ਸਕਦੇ, ਸਾਨੂੰ ਵਿਦੇਸ਼ ਦੇ ਵਿੱਚ ਰਹਿਣ ਦਿਓ, ਕਿਉਂਕਿ ਉਹ ਜੇਲ੍ਹਾਂ ਕਿਸੇ ਫਾਈਵ ਸਟਾਰ ਹੋਟਲ ਤੋਂ ਘੱਟ ਨਹੀਂ। ਇਹ ਬਿਆਨ ਉਹਨਾਂ ਦੇ ਖੁਦ ਦੇ ਦਿੱਤੇ ਹੋਏ ਨੇ। ਤਾਂ ਖੈਰ, ਇਸ ਪੂਰੀ ਘਟਨਾ ਨੂੰ ਲੈ ਕੇ ਆਖਿਰਕਾਰ ਜੱਸੀ ਨੂੰ ਉਸ ਦਿਨ ਕੌਣ ਅਤੇ ਕਿੱਥੋਂ ਲੈ ਗਿਆ ਤੇ ਕਿਵੇਂ ਉਸ ਦੀ ਮ੍ਰਿਤਕ ਦੇਹ ਮਿਲਦੀ ਹੈ, ਉਹ ਦੱਸਦੇ ਹਾਂ। ਉਸ ਨੂੰ ਅਗਵਾ ਕੀਤਾ ਗਿਆ ਸੀ, ਐਫ ਆਈ ਆਰ ਦਰਜ ਹੋਈ ਸੀ ਨੌ ਜੂਨ ਨੂੰ। ਟ੍ਰੇਨ ਦੀ ਪਟੜੀ ਤੋਂ ਕੁੜੀ ਦੀ ਮ੍ਰਿਤਕ ਦੇਹ ਮਿਲੀ ਸੀ। ਅਣਪਛਾਤੀ ਸੀ ਇਹ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਜੱਸੀ ਹੀ ਹੈ। ਉਸ ਦਾ ਗਲਾ ਕੱਟਿਆ ਹੋਇਆ ਸੀ। ਮਾਂ ਤੇ ਮਾਮੇ ਦੇ ਵੱਲੋਂ ਹੀ ਇਹ ਸਭ ਕੁਝ ਕਰਵਾਇਆ ਗਿਆ ਸੀ। ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ। ਕੈਨੇਡਾ ਤੋਂ ਉਹਨਾਂ ਨੂੰ ਪੰਜਾਬ ਲਿਆਂਦਾ ਗਿਆ ਤੇ ਇਸ ਸਮੇਂ ਪੰਜਾਬ ਦੀ ਜੇਲ੍ਹ ਦੇ ਵਿੱਚ ਉਹ ਬੰਦ ਨੇ। ਕਈ ਪਰਚੇ ਦਰਜ ਕਰਵਾਏ ਗਏ ਸੀ। ਇਸ ਦੇ ਵਿੱਚ ਕੁੱਲ ਸੱਤ ਮੁਲਜ਼ਮਾਂ ਨੂੰ ਪੂਰੀ ਉਮਰ ਭਰ ਦੀ ਸਜ਼ਾ ਦਿੱਤੀ ਗਈ ਸੀ। ਇਸ ਦੇ ਵਿੱਚ ਇੱਕ ਥਾਣੇਦਾਰ ਨੂੰ ਵੀ ਸਜ਼ਾ ਮਿਲੀ ਸੀ। ਤਾਂ ਇਹ ਸਾਰਾ ਕੇਸ ਸੀ ਉਹ ਜੱਸੀ ਅਤੇ ਮਿੱਠੂ ਦਾ, ਜਿਨ੍ਹਾਂ ਦੀ ਪ੍ਰੇਮ ਕਹਾਣੀ ਨੂੰ ਉਹਨਾਂ ਦੇ ਹੀ ਪਰਿਵਾਰ ਨੇ ਖਤਮ ਕੀਤਾ। ਉਹ ਜੱਸੀ ਜੋ ਕਿ ਵਿਦੇਸ਼ ਦੇ ਵਿੱਚ ਜੰਮੀ ਪਲੀ, ਪੜ੍ਹੀ ਲਿਖੀ ਸੀ, ਹੁਸ਼ਿਆਰ ਅਤੇ ਸੋਹਣੀ ਕੁੜੀ ਸੀ। ਇੱਥੇ ਆ ਕੇ ਜਦੋਂ ਉਸਨੇ ਕਬੱਡੀ ਦੇ ਖਿਡਾਰੀ ਦੇ ਨਾਲ ਪਿਆਰ ਪਾਇਆ ਤਾਂ ਇਸੇ ਗੱਲ ਦੀ ਸਜ਼ਾ ਉਸਦੀ ਮਾਂ ਦੇ ਵੱਲੋਂ ਉਸਨੂੰ ਦਿੱਤੀ ਗਈ।